ਅਸੀਂ ਦੁਬਿਧਾ ਦੇ ਵਿੱਚ ਹਾਂ, ਅਸੀਂ ਦੁਬਿਧਾ ਦੇ ਵਿੱਚ ਹਾਂ, ਇਸ ਕਰਕੇ ਪ੍ਰਾਪਤੀ ਨਹੀਂ ਹੋਈ। ਜਿੰਨਾ ਤੁਸੀਂ ਜਪਿਆ ਥਾਏ ਥਾਏ ਤੋਂ ਪਵੇਗਾ ਤੁਹਾਡਾ, ਪਰ ਪ੍ਰਾਪਤੀ ਨਹੀਂ। ਕਹਿਣ ਤੋਂ ਭਾਵ ਕਿ ਇਹ ਜਿਹੜੀ ਪਿੰਡਾਂ ਵਾਲੀ ਰੂੜੀ ਨਾ, ਜਿਹੜਾ ਪਿੰਡਾਂ ਵਿੱਚ ਰੂੜੀ ਪਈ ਹੁੰਦੀ ਆ, ਉਹ ਰੂੜੀ ਦੀ ਗੱਲ ਨਹੀਂ ਹੈ ਵੀ ਕੋਈ ਬਾਹਰੀ ਸਾਲੀ ਉਹ ਰੂੜੀ ਚੁੱਕ ਕੇ ਸੁੱਟ ਖੇਤਾਂ ਵਿੱਚ ਦਿੰਦਾ ਨਹੀਂ ਗੁਰਮੁਖ, ਉਹ ਰੂੜੀ ਨਹੀਂ ਹੈ। ਇੱਕ ਮਾਈ ਦਾ ਨਾਂ ਸੀ ਰੂੜੀ, ਇੱਕ ਔਰਤ ਦਾ ਨਾਂ ਰੂੜੀ ਸੀ, ਬਗਦਾਦ ਸ਼ਹਿਰ ਦੇ ਰਹਿਣ ਵਾਲੀ ਸੀ। ਤੇ ਗੁਰੂ ਕੀ ਸੰਗਤ ਉਹਦਾ ਪੁੱਤਰ ਜਵਾਨ ਹੋਇਆ ਤੇ ਉਹਨੇ ਵਿਚਾਰ ਕੀਤੀ ਘਰ ਦੇ ਵਿੱਚ ਕਿ ਪੁੱਤਰ ਦਾ ਹੁਣ ਵਿਆਹ ਕਰੀਏ। ਜਦੋਂ ਰਿਸ਼ਤਾ ਲੱਭਿਆ ਤਾਂ ਗੁਰੂ ਕੀ ਸੰਗਤ ਦਿਨ ਮਿੱਥਿਆ ਗਿਆ, ਆਪਾਂ ਛੋਟੀ ਗੱਲ ਕਰ ਦਈਏ। ਉਹ ਦਿਨ ਆਇਆ, ਸਾਰੇ ਸਾਕ ਸੰਬੰਧੀ ਸੱਦ ਲਏ, ਰਿਸ਼ਤੇਦਾਰ ਆਂਢ ਗੁਆਂਢ ਸਾਰਾ ਸੱਦ ਲਿਆ। ਤਾਂ ਗੁਰੂ ਕੀ ਸੰਗਤ ਜਿੱਥੇ ਜੰਦ ਜਾਣੀ ਸੀ ਉਸ ਬਗਦਾਦ ਸ਼ਹਿਰ ਦੇ ਨਾਲ ਇੱਕ ਟਾਪੂ ਆ, ਇੱਕ ਦਰਿਆ ਪੈਂਦਾ ਬਹੁਤ ਵੱਡਾ, ਉਧਰੋਂ ਦੂਸਰੇ ਬੰਨੇ ਬਰਾਤ ਜਾਣੀ ਸੀ। ਇਧਰੋਂ ਗੁਰੂ ਕੀ ਸੰਗਤ ਮਾਤਾ ਰੂੜੀ ਨੇ ਜਾ ਕੇ ਮੰਦਰ ਵਿੱਚ ਅਰਦਾਸ ਕੀਤੀ ਹੈ ਕਿ ਹੇ ਭਗਵਾਨ, ਹੇ ਪਰਮੇਸ਼ਰ, ਮੈਂ ਪੁੱਤਰ ਜਿਹੜਾ ਵਿਆਹੁਣ ਤੇਰੇ ਸਹਾਰੇ ਭੇਜਣ ਲੱਗੀ ਆ, ਮੇਰਾ ਪੁੱਤਰ ਸਹੀ ਸਲਾਮਤ ਵਿਆਹ ਕੇ ਵਾਪਸ ਆਵੇ। ਇਹ ਅਰਦਾਸ ਕਰਕੇ ਮਾਈ ਰੂੜੀ ਨੇ ਰੱਬ ਦੇ ਅੱਗੇ ਤਾਂ ਬੜੇ ਚਾਵਾਂ ਤੇ ਖੁਸ਼ੀਆਂ ਦੇ ਗੀਤ ਗਾਉਂਦਿਆਂ ਸਾਰੇ ਸਾਕ ਸੰਬੰਧੀ ਰਿਸ਼ਤੇਦਾਰ ਉਸ ਦਰਿਆ ਦੇ ਕੰਢੇ ਤੇ ਆਏ ਆ। ਉਸ ਬੇੜੇ ਦੇ ਵਿੱਚ ਜਿੱਥੇ ਜਿਹਦੇ ਵਿੱਚ ਬੈਠ ਕੇ ਜਾਣਾ ਸੀ, ਪੱਚੀ ਜਾਂਜੀ, ਬੱਚੇ ਦਾ ਪਿਤਾ, ਬੱਚਾ ਆਪ। ਤਾਂ ਗੁਰੂ ਕੀ ਸੰਗਤ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਗੀਤ ਗਾਉਂਦਿਆਂ ਉਹ ਬਰਾਤ ਜਿਹੜੀ ਆ ਵਿਦਿਆ ਕੀਤੀ ਮਾਈ ਰੂੜੀ ਨੇ। ਜਦੋਂ ਦੇਖਦਿਆਂ ਦੇਖਦਿਆਂ ਗੁਰੂ ਕੀ ਸੰਗਤ ਖੁਸ਼ੀਆਂ ਦੇ ਗੀਤ ਗਾ ਰਹੇ ਸੀ ਸਾਰੇ, ਤਾਂ ਜਦੋਂ ਬੇੜਾ ਦਰਿਆ ਤੋਂ ਦਿਸਣੋਂ ਹਟ ਗਿਆ, ਆਪਣੇ ਘਰ ਚਲੇ ਗਿਆ, ਬੇੜਾ ਅੱਗੇ ਕਿਨਾਰੇ ਲੱਗ ਗਿਆ। ਸਾਹਮਣੇ ਲੜਕੀ ਵਾਲੇ ਪਰਿਵਾਰ ਜਿਹੜੇ ਖੜੇ ਸਨ, ਸਤਕਾਰ ਵਜੋਂ ਜਦੋਂ ਬੇੜਾ ਜਾ ਕੇ ਕਿਨਾਰੇ ਲੱਗਾ ਤੇ ਉਹਨਾਂ ਨੇ ਬੜਾ ਸਵਾਗਤ ਕੀਤਾ ਵਾ, ਆਓ ਭਗਤ ਕੀਤਾ ਵਾ, ਜੀ ਆਇਆਂ ਕਿਹਾ, ਆਪਣੇ ਘਰ ਲੈ ਕੇ ਗਏ।
ਤਾਂ ਗੁਰੂ ਕੀ ਸੰਗਤ ਉਸ ਸਮੇਂ ਦੇ ਉੱਤੇ ਕੁਝ ਦਿਨ ਬਰਾਤਾਂ ਰਹਿੰਦੀਆਂ ਸੀ, ਦੋ ਚਾਰ ਦਿਨ ਬਰਾਤ ਉਹਨਾਂ ਨੇ ਰੱਖੀ, ਵਿਆਹ ਹੋਇਆ। ਤਾਂ ਗੁਰੂ ਕੀ ਸੰਗਤ ਵਾਪਸ ਵਾਲੇ ਦਿਨ ਉਹਨਾਂ ਨੇ ਬੜੇ ਚਾਵਾਂ ਤੇ ਸਤਿਕਾਰ ਦੇ ਨਾਲ ਆਪਣੀ ਲੜਕੀ ਨੂੰ ਤੋਰਿਆ, ਡੋਲੀ ਨੂੰ ਤੋਰਿਆ। ਉਸੇ ਬੇੜੇ ਵਿੱਚ ਆਣ ਕੇ ਬੈਠ ਕੇ ਸਾਰੇ ਪੱਚੀ ਜਾਂਜੀ ਵੀ, ਬੱਚੇ ਦਾ ਪਿਤਾ ਵੀ, ਬੱਚਾ ਤੇ ਉਹ ਲੜਕੀ ਜਿਹੜੀ ਵਿਆਹ ਕੇ ਲਿਆਉਣੀ ਸੀ ਉਹ ਵੀ ਨੂੰਹ ਵਿੱਚ ਬੈਠੀ ਹੈ। ਤਾਂ ਗੁਰੂ ਕੀ ਸੰਗਤ ਉਧਰੋਂ ਲੜਕੀ ਵਾਲੇ ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਖੁਸ਼ੀਆਂ ਦੇ ਗੀਤ ਗਾ ਕੇ ਬੇੜਾ ਜਿਹੜਾ ਵਿਦਿਆ ਕਰ ਦਿੱਤਾ। ਇਧਰੋਂ ਮਾਤਾ ਰੂੜੀ ਜਿਹੜੀ ਸੀ, ਗੁਰੂ ਕੀ ਸੰਗਤ ਉਸ ਕਿਨਾਰੇ ਦੇ ਉੱਤੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਲੈ ਕੇ ਖੜੀ ਸੀ ਕਿ ਮੇਰੀ ਨੂੰਹ ਆਉਣੀ ਅੱਜ, ਮੇਰਾ ਪੁੱਤਰ ਵਿਆਹ ਕੇ ਆ ਰਿਹਾ, ਮੈਂ ਉਹਨਾਂ ਦਾ ਸਤਿਕਾਰ ਕਰਨਾ। ਤਾਂ ਗੁਰੂ ਕੀ ਸੰਗਤ ਉਧਰੋਂ ਖੁਸ਼ੀਆਂ ਦੇ ਗੀਤ ਗਾ ਰਹੀ ਸੀ ਤੇ ਬੇੜਾ ਠਾਠਾਂ ਮਾਰਦਾ ਆ ਰਿਹਾ ਸੀ। ਤਾਂ ਗੁਰੂ ਕੀ ਸੰਗਤ ਜਦੋਂ ਅੱਧ ਟਾਪੂ ਦੇ ਵਿੱਚ ਆਇਆ, ਅੱਧ ਦਰਿਆ ਦੇ ਵਿੱਚ ਆਇਆ, ਐਸੀਆਂ ਹਵਾ ਦੇ ਨਾਲ ਲਹਿਰਾਂ ਚੱਲੀਆਂ, ਉਹ ਲਹਿਰਾਂ ਦੇ ਵਿੱਚ ਆਣ ਕੇ ਗੁਰੂ ਕੀ ਸੰਗਤ ਛੱਲਾਂ ਦੇ ਵਿੱਚ ਆਣ ਕੇ ਬੇੜਾ ਜਿਹੜਾ ਸੀ ਉਹ ਡੁੱਬ ਗਿਆ। ਪੱਚੀ ਜਾਂਜੀ ਵੀ ਗਏ, ਨੂੰਹ ਵੀ ਗਈ, ਪੁੱਤਰ ਵੀ ਗਿਆ, ਪਤੀ ਵੀ ਗਿਆ। ਤਾਂ ਮਾਈ ਰੂੜੀ ਦੂਰੋਂ ਦੇਖ ਰਹੀ ਸੀ ਦੇ ਅੱਖਾਂ ਦੇ ਸਾਹਮਣੇ ਉਹ ਡੁੱਬ ਰਿਹਾ ਸੀ। ਤਾਂ ਗੁਰੂ ਕੀ ਸੰਗਤ ਚਾਰਾ ਕੋਈ ਨਹੀਂ ਸੀ। ਤਾਂ ਗੁਰੂ ਕੀ ਸੰਗਤ ਉਸ ਸਮੇਂ ਦੇ ਉੱਤੇ ਮਾਈ ਰੂੜੀ ਜਿਹੜੇ ਖੁਸ਼ੀਆਂ ਵਿੱਚ ਗੀਤ ਗਾ ਰਹੀ ਸੀ, ਉੱਥੇ ਰੋਣ ਦੀਆਂ ਆਵਾਜ਼ਾਂ ਆਈਆਂ, ਦਿਲ ਪਾੜਨ ਵਾਲੀਆਂ ਆਵਾਜ਼ਾਂ ਸੀ। ਮਾਈ ਰੂੜੀ ਉਸ ਮੰਦਰ ਵਿੱਚ ਗਈ, ਜਾ ਕੇ ਫਿਰ ਬੇਨਤੀ ਕੀਤੀ, ਮਹਾਰਾਜ ਮੈਂ ਤੈਨੂੰ ਵਿੱਚ ਜਾਮਨ ਲਿਆ ਸੀ, ਮੈਂ ਤੇਰੇ ਅੱਗੇ ਅਰਦਾਸ ਕੀਤੀ ਸੀ ਕਿ ਹੇ ਭਗਵਾਨ, ਹੇ ਪਰਮੇਸ਼ਰ, ਮੈਂ ਤੇਰੇ ਸਹਾਰੇ ਆਪਣੇ ਪੁੱਤਰ ਨੂੰ ਭੇਜਣ ਲੱਗੀ ਹਾਂ, ਮੇਰਾ ਪੁੱਤਰ ਸਹੀ ਸਲਾਮਤ ਵਿਆਹ ਕੇ ਆਵੇ। ਬੇੜਾ ਡੁੱਬ ਗਿਆ, ਮੈਂ ਪੁੱਤਰ ਤੇਤੋਂ ਲੈਣਾ, ਮੇਰਾ ਪੁੱਤਰ ਦੇ। ਪਰ ਗੁਰੂ ਕੀ ਸੰਗਤ ਡੁੱਬਿਆ ਹੋਣਾ ਬੇੜਾ ਕਿੱਥੋਂ ਵਾਪਸ ਆਵੇ। ਮਾਈ ਰੂੜੀ ਜਿਹੜੀ ਆ ਉਹ ਰੋਜ਼ ਜਾਂਦੀ ਆ, ਰੋਜ਼ ਆ ਕੇ ਮੰਦਰ 'ਚ ਅਰਦਾਸ ਕਰਦੀ ਆ ਕਿ ਹੇ ਭਗਵਾਨ, ਹੇ ਪਰਮੇਸ਼ਰ, ਮੇਰਾ ਪੁੱਤਰ ਦੇ, ਮੈਂ ਪੁੱਤਰ ਤੇਤੋਂ ਲੈਣਾ। ਇੱਕ ਦਿਨ, ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ, ਤੇ ਲੋਕੀ ਕਹਿਣ ਵੀ ਮਾਈ ਰੂੜੀ ਸ਼ਦੈਨ ਹੋ ਗਈ ਆ, ਆਪਣੇ ਪੁੱਤਰ ਦਾ ਹਿਰਖ ਜਿਹੜਾ ਮਨ ਤੇ ਲਾ ਲਿਆ, ਇਹਦੇ ਦਿਮਾਗ 'ਚ ਫਰਕ ਪੈ ਗਿਆ, ਇਹਦੇ ਦਿਮਾਗ 'ਚ ਫਰਕ ਪੈ ਗਿਆ ਵਾ ਵੀ ਇਹ ਮਾਈ ਰੂੜੀ ਜਿਹੜੀ ਆ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਰੋਜ਼ ਆ ਕੇ ਮੰਦਰ 'ਚ ਅਰਦਾਸ ਕਰਦੀ ਆ, ਹੁਣ ਇੰਨਾ ਸਮਾਂ ਹੋ ਗਿਆ, ਪੁੱਤਰ ਕਿੱਥੋਂ ਇਹਦਾ ਆਉਣ ਲੱਗਾ ਵਾ। ਪਰ ਗੁਰੂ ਕੀ ਸੰਗਤ ਮੀਂਹ ਜਾਵੇ ਹਨੇਰੀ ਜਾਵੇ, ਮਾਈ ਰੂੜੀ ਦਾ ਟਾਈਮ ਪੱਕਾ ਸੀ, ਚਾਹੇ ਸਰੀਰ ਢਿੱਲਾ ਮੱਠਾ ਚਾਹੇ ਕੁਛ ਵੀ ਆ, ਪਰ ਗੁਰੂ ਕੀ ਸੰਗਤ ਮਾਈ ਰੂੜੀ ਨੇ ਬਾਰਾਂ ਸਾਲ ਮੰਦਰ 'ਚ ਅਰਦਾਸ ਕੀਤੀ, ਬਾਰਾਂ ਸਾਲ ਉਸ ਮੰਦਰ 'ਚ ਅਰਦਾਸ ਕੀਤੀ, ਇੱਕ ਵੀ ਨਾਂਗਾ ਨਹੀਂ। ਤੇ ਇੰਨਾ ਵਿਸ਼ਵਾਸ, ਇੰਨਾ ਭਰੋਸਾ, ਦੁਬਿਧਾ ਖਤਮ ਸੀ, ਵਿਸ਼ਵਾਸ ਸੀ ਵੀ ਰੱਬ ਹੈ, ਰੱਬ ਦੇ ਅੱਗੇ ਮੈਂ ਅਰਦਾਸ ਕੀਤੀ, ਮੇਰਾ ਪੁੱਤਰ ਮਿਲੇਗਾ। ਜੇ ਦੁਬਿਧਾ ਹੁੰਦਾ, ਦੁਬਿਧਾ ਹੁੰਦੀ ਮਨ ਦੇ ਵਿੱਚ ਫੇਰ ਨਹੀਂ ਸੀ ਮਿਲਦਾ। ਉਧਰੋਂ ਗੁਰੂ ਕੀ ਸੰਗਤ ਗੁਰੂ ਨਾਨਕ ਸਾਹਿਬ ਜਗਤ ਜਲੰਦੇ ਨੂੰ ਤਾਰਦੇ ਹੋਏ ਜਦੋਂ ਬਗਦਾਦ ਸ਼ਹਿਰ ਦੇ ਵਿੱਚ ਗਏ ਆ, ਤੇ ਸਾਰੇ ਬਗਦਾਦ ਸ਼ਹਿਰ ਦੇ ਵਿੱਚ ਹੋ ਉੱਠੀ ਵੀ ਗੁਰੂ ਸਾਹਿਬ ਆਏ ਆ, ਗੁਰੂ ਨਾਨਕ ਸਾਹਿਬ ਜੀ ਆਏ ਆ। ਤਾਂ ਗੁਰੂ ਕੀ ਸੰਗਤ ਜਦੋਂ ਮਾਈ ਰੂੜੀ ਦੇ ਕੰਨੀ ਮਹਾਰਾਜ ਦੀ ਉਸਤਤ ਪਈ ਨਾ, ਵੇਖਿਆ ਵੀ ਇਹ ਤਾਂ ਬਹੁਤ ਮਹਾਨ ਹਸਤੀ ਗੁਰੂ ਨਾਨਕ ਸਾਹਿਬ ਜੀ ਆਪ ਰੱਬ ਆ, ਆਪ ਪਰਮੇਸ਼ਰ ਆ। ਜਦੋਂ ਇਹ ਗੱਲ ਮਾਈ ਰੂੜੀ ਦੇ ਕੰਨੀ ਪਈ ਤੇ ਕਹਿੰਦੀ ਮੈਂ ਹੁਣ ਜਾ ਕੇ ਮਹਾਰਾਜ ਨਾਲ ਗੱਲ ਕਰਦੀ ਹਾਂ। ਗੁਰੂ ਕੀ ਸੰਗਤ ਗੁਰੂ ਨਾਨਕ ਸਾਹਿਬ ਬਗਦਾਦ ਸ਼ਹਿਰ ਤੋਂ ਬਾਹਰ ਬੈਠੇ ਸਨ। ਜਦੋਂ ਮਾਈ ਰੂੜੀ ਨੇ ਜਾ ਕੇ ਗੁਰੂ ਨਾਨਕ ਸਾਹਿਬ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ, ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ, ਕਹਿਣ ਲੱਗੀ ਕਿ ਹੇ ਮਹਾਰਾਜ, ਮੈਨੂੰ ਇਹ ਦੱਸੋ ਵੀ ਤੁਸੀਂ ਗੁਰੂ ਜੇ? ਮਹਾਰਾਜ ਚੁੱਪ ਸਨ। ਫੇਰ ਮਾਈ ਰੂੜੀ ਕਹਿੰਦੀ, ਮਹਾਰਾਜ ਮੈਨੂੰ ਇਹ ਦੱਸੋ।